ਸ਼ਲੋਕ ਮਹੱਲਾ ਪੰਜਵਾਂ। ਵਿਛੋਹੇ ਜੰਬੂਰ ਖਵੇ ਨ ਵੰਜਨ ਗਾਖੜੇ। ਜੇ ਸੋ ਧਣੀ ਮਿਲਨ ਨਾਨਕ ਸੁਖ ਸੰਭੂ ਸੱਚ। ਮਹੱਲਾ ਪੰਜਵਾਂ। ਜ਼ਿਮੀ ਵਸੰਦੀ ਪਾਣੀਐ ਇੰਦਨ ਰਖੇ ਪਾਹੇ। ਨਾਨਕ ਸੋ ਸਹੁ ਆਹੇ ਜਾ ਕੈ ਆਡਲ ਹੱਬ ਕੋ। ਪਉੜੀ। ਤੇਰੇ ਕੀਤੇ ਕੰਮ ਤੁਧੇ ਹੀ ਗੋਚਰੇ। ਸੋਈ ਵਰਤੈ ਜਗ ਜੇ ਕੀਆ ਤੁਧ ਧੁਰੇ। ਬਿਸਮ ਪਏ ਬਿਸਮਾਦ ਦੇਖ ਕੁਦਰਤ ਤੇਰੀਆਂ। ਸ਼ਰਨ ਪਰੇ ਤੇਰੀ ਦਾਸ ਕਰ ਗਤ ਹੋਏ ਮੇਰੀਆਂ। ਤੇਰੈ ਹੱਥ ਨਿਧਾਨ ਭਾਵੇ ਤਿਸ ਦੇ। ਜਿਸਨੋ ਹੋਏ ਦਿਆਲ ਹਰਿ ਨਾਮ ਸੇ ਲੇ। ਅਗੰਮ ਅਗੋਚਰ ਬੇਅੰਤ ਅੰਤ ਨ ਪਾਈਐ। ਜਿਸਨੋ ਹੋਹੈ ਕਿਰਪਾਲ ਸੋ ਨਾਮ ਧਿਆਈਐ। ਸ਼ਲੋਕ ਮਹੱਲਾ ਪੰਜਵਾਂ। ਕੜਛੀਆਂ ਫਿਰਨ ਸੁਆਉ ਨ ਜਾਣਨ ਸੁਈਆ। ਸੇਈ ਮੁਖ ਦਿਸੰਨ ਨਾਨਕ ਰਤੇ ਪ੍ਰੇਮ ਰਸ। ਮਹੱਲਾ ਪੰਜਵਾਂ। ਖੋਜੀ ਲੱਦਮ ਖੋਜ ਛੱਡੀਆਂ ਉਜਾੜ। ਤੈ ਸ਼ੈ ਦਿੱਤੀ ਵਾੜ ਨਾਨਕ ਖੇਤ ਨ ਸਿਝਈ। ਪਉੜੀ। ਅਰਾਧਿਓ ਸੱਚਾ ਸੋਇ ਸਭ ਕਿਛ ਜਿਸ ਪਾਸ। ਦੁਹਾਂ ਸਿਰਿਆਂ ਖਸਮ ਆਪ ਖਿਨ ਮੈ ਕਰੇ ਰਾਸ। ਤਿਆਗੋ ਸਗਲੋ ਪਾਵ ਤਿਸ ਕੀ ਓਟ ਗਹੋ। ਪਉ ਸਰਨਾਈ ਭਜ ਸੁਖੀ ਹੂੰ ਸੁਖ ਲਹੋ। ਕਰਮ ਧਰਮ ਤਤ ਗਿਆਨ ਸੰਤਾ ਸੰਗ ਹੋਏ। ਜਪੀਐ ਅੰਮ੍ਰਿਤ ਨਾਮ ਬਿਗਨ ਨ ਲੱਗੈ ਕੋਇ। ਜਿਸਨੋ ਆਪ ਦਿਆਲ ਤਿਸ ਮਨ ਵੁਠਿਆ। ਪਾਈਅਨ ਸਭ ਨਿਧਾਨ ਸਾਹਿਬ ਤੁਠਿਆ। ਸ਼ਲੋਕ ਮਹੱਲਾ ਪੰਜਵਾਂ। ਲੱਦਮ ਲੱਭਣਹਾਰ ਕਰਮ ਕਰੰਦੋ ਮਾ ਪਿਰੀ। ਏਕੋ ਸਿਰਜਣਹਾਰ ਨਾਨਕ ਬਿਆ ਨ ਪਸੀਐ। ਮਹੱਲਾ ਪੰਜਵਾਂ। ਪਾਪੜਿਆਂ ਪਛਾੜ ਬਾਂਸ ਸੁਚਾਵਾਂ ਸੰਨ ਕੈ। ਗੁਰ ਮੰਤਰੜਾ ਚਿਤਾਰ ਨਾਨਕ ਦੁਖ ਨ ਥੀਵਈ। ਪਉੜੀ। ਵਾਹ ਵਾਹ ਸਿਰਜਣਹਾਰ ਪਾਈਅਨ ਢਾਂਡ ਆਪ। ਜੀ ਜੰਤ ਮਿਹਰਬਾਨ ਤਿਸਨੋ ਸਦਾ ਜਾਪ। ਦਇਆ ਧਾਰੀ ਸਮਰੱਥ ਚੁੱਕੇ ਬਿਲ ਬਿਲਾਪ।
ਨਠੇ ਤਾਪ ਦੁਖ ਰੋਗ ਪੂਰੇ ਗੁਰ ਪ੍ਰਤਾਪ। ਕੀਤੀਅਨ ਆਪਣੀ ਰਖ ਗਰੀਬ ਨਿਵਾਜ ਥਾਪ। ਆਪੇ ਲਇਨ ਛਡਾਏ ਬੰਧਨ ਸਗਲ ਕਾਪ। ਆਪੇ ਲਇਨ ਛਡਾਏ ਬੰਧਨ ਸਗਲ ਕਾਪ। ਤਿਸਨ ਬੁਝੀ ਆਸ ਪੁੰਨੀ ਮਨ ਸੰਤੋਖ ਤਰਾਪ। ਵੱਡੀ ਹੂੰ ਵੱਡਾ ਪਾਰ ਖਸਮ ਜਿਸ ਲੇਪਨ ਪੁੰਨ ਪਾਪ। ਸ਼ਲੋਕ ਮਹੱਲਾ ਪੰਜਵਾਂ। ਜਾ ਕਉ ਭਏ ਕਿਰਪਾਲ ਪ੍ਰਭ ਹਰਿ ਹਰਿ ਸੇਈ ਜਪਾਤ। ਨਾਨਕ ਪ੍ਰੀਤ ਲਗੀ ਤਿਨ ਰਾਮ ਸਿਉ ਭੇਟਤ ਸਾਧ ਸੰਗਾਤ। ਮਹੱਲਾ ਪੰਜਵਾਂ। ਰਾਮ ਰਮੋ ਬੜ ਭਾਗੀ ਹੋ ਜਲ ਥਲ ਮਹੀਅਲ ਸੋਏ। ਨਾਨਕ ਨਾਮ ਅਰਾਧਿਐ ਬਿਗਨ ਨਾ ਲਾਗੈ ਕੋਏ। ਪਉੜੀ। ਭਗਤਾਂ ਕਾ ਬੋਲਿਆ ਪ੍ਰਵਾਨ ਹੈ ਦਰਗਹਿ ਪਵੇ ਥਾਏ। ਭਗਤਾਂ ਤੇਰੀ ਟੇਕ ਰਤੇ ਸਚ ਨਾਏ। ਜਿਸਨੋ ਹੋਏ ਕਿਰਪਾਲ ਤਿਸ ਕਾ ਦੂਖ ਜਾਏ। ਭਗਤ ਤੇਰੇ ਦਿਆਲ ਓਨਾ ਮਿਹਰ ਪਾਏ। ਦੂਖ ਦਰਦ ਵੱਡ ਰੋਗ ਨ ਪੋਹਿ ਤਿਸ ਮਾਏ। ਭਗਤਾ ਇਹ ਆਧਾਰ ਗੁਣ ਗੋਬਿੰਦ ਗਾਏ। ਸਦਾ ਸਦਾ ਦਿਨ ਰੈਨ ਇੱਕੋ ਇਕ ਧਿਆਏ। ਪੀਵਤ ਅੰਮ੍ਰਿਤ ਨਾਮ ਜਨ ਨਾਮੇ ਰਹੇ ਅੰਗਾਏ। ਸ਼ਲੋਕ ਮਹੱਲਾ ਪੰਜਵਾਂ। ਕੋਟ ਬਿਗਨ ਤਿਸ ਲਾਗਤੇ ਜਿਸਨੋ ਵਿਸਰੈ ਨਾਉ। ਨਾਨਕ ਅਨਿ ਦਿਨ ਬਿਲਪਤੇ ਜਿਉ ਸੁਣਿਆ ਕਰ ਕਾਉ। ਮਹੱਲਾ ਪੰਜਵਾਂ। ਪਿਰੇ ਮਿਲਾਵਾਂ ਜਾਂ ਥੀਐ ਸਾਈ ਸੁਹਾਵੀ ਰੁੱਤ। ਘੜੀ ਮੁਹਤ ਨ ਵਿਸਰੈ ਨਾਨਕ ਰਵੀਐ ਨਿਤ। ਪਉੜੀ। ਸੂਰ ਬੀਰ ਵਰਿਆਮ ਕਿਨੇ ਨ ਹੋੜੀਐ। ਫੌਜ ਸਤਾਨੀ ਹਾਠ ਪੰਚਾਂ ਜੋੜੀਐ। ਦਸ ਨਾਰੀ ਅਧੂਤ ਦੇਨ ਚਮੋੜੀਐ। ਜਿਨ ਜਿਨ ਲੈਨ ਰਲਾਏ ਇਹੋ ਇਨਾ ਲੋੜੀਐ। ਤ੍ਰੈ ਗੁਣ ਇਨ ਕੈ ਵਸ ਕਿਨੇ ਨ ਮੋੜੀਐ। ਭਰਮ ਕੋਟ ਮਾਇਆ ਖਾਈ ਕਹੋ ਕਿਤ ਬਿਧ ਤੋੜੀਐ। ਗੁਰ ਪੂਰਾ ਰਾਧ ਬਿਖਮ ਲਦ ਫੋੜੀਐ। ਹਉ ਤਿਸ ਅੱਗੇ ਦਿਨ ਰਾਤ ਰਹਾ ਕਰ ਜੋੜੀਐ। ਸ਼ਲੋਕ ਮਹੱਲਾ ਪੰਜਵਾਂ। ਕਿਲਵਿਖ ਸਭੇ ਉਤਰਨ, ਨੀਤ ਨੀਤ ਗੁਣ ਗਾਉ। ਕੋਟਿ ਕਲੇਸ਼ਾ ਉਪਜੈ, ਨਾਨਕ ਬਿਸਰੈ ਨਾਉ। ਮਹੱਲਾ ਪੰਜਵਾਂ। ਨਾਨਕ ਸਤਿਗੁਰ ਭੇਟਿਐ, ਪੂਰੀ ਹੋਵੈ ਜੁਗਤਿ। ਹਸੰਦਿਆਂ ਖੇਲੰਦਿਆਂ ਪਹਿਨੰਦਿਆਂ ਖਾਵੰਦਿਆਂ ਵਿੱਚੇ ਹੋਵੈ ਮੁਕਤਿ। ਪਉੜੀ। ਸੋ ਸਤਿਗੁਰ ਧੰਨ ਧੰਨ, ਜਿਨ ਭਰਮ ਗੜ ਤੋੜਿਆ। ਸੋ ਸਤਿਗੁਰ ਵਾਹ ਵਾਹ, ਜਿਨ ਹਰਿ ਸਿਉ ਜੋੜਿਆ। ਨਾਮ ਨਿਧਾਨ ਅਖੁੱਟ ਗੁਰ ਦੇ ਦਾਰੂ, ਮਹਾ ਰੋਗ ਬਿਕਰਾਲ ਤਿਨੈ ਬਿਦਾਰੂ। ਪਾਇਆ ਨਾਮ ਨਿਧਾਨ ਬਹੁਤ ਖਜ਼ਾਨਿਆ, ਜਿਤਾ ਜਨਮ ਅਪਾਰ ਆਪ ਪਛਾਨਿਆ। ਮਹਿਮਾ ਕਹੀ ਨ ਜਾਏ ਗੁਰ ਸਮਰੱਥ ਦੇਵ। ਗੁਰ ਪਾਰਬ੍ਰਹਮ ਪਰਮੇਸ਼ਰ ਅਪਰੰਪਰ ਅਲਖ ਭੇਵ। ਸ਼ਲੋਕ ਮਹੱਲਾ ਪੰਜਵਾਂ। ਉਦਮ ਕਰੰਦਿਆਂ ਜੀਉ ਤੂੰ ਕਮਾਵੰਦਿਆਂ ਸੁਖ ਪੁੰਚ। ਧਿਆਇੰਦਿਆ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਮਹੱਲਾ ਪੰਜਵਾਂ। ਸੁਭ ਚਿੰਤਨ ਗੋਬਿੰਦ ਰਮਨ ਨਿਰਮਲ ਸਾਧੂ ਸੰਗ। ਨਾਨਕ ਨਾਮ ਨ ਵਿਸਰਾ ਇਕ ਘੜੀ ਕਰ ਕਿਰਪਾ ਭਗਵੰਤ। ਪਉੜੀ। ਤੇਰਾ ਕੀਤਾ ਹੋਏ ਤਾ ਕਾਹੇ ਡਰਪੀਐ। ਜਿਸ ਮਿਲ ਜਪੀਐ ਨਾਉ ਤਿਸ ਜੀਉ ਅਰਪੀਐ। ਆਇਐ ਚਿਤਿ ਨਿਹਾਲ ਸਾਹਿਬ ਬੇਸ਼ੁਮਾਰ। ਤਿਸਨੋ ਪੋਹਿ ਕਵਣ ਜਿਸ ਵੱਲ ਨਿਰੰਕਾਰ। ਸਭ ਕਿਛ ਤਿਸ ਕੈ ਵਸ ਨ ਕੋਈ ਬਾਹਰਾ। ਸੋ ਭਗਤਾ ਮਨ ਊਠਾ ਸੱਚ ਸਮਾਹਰਾ। ਤੇਰੇ ਦਾਸ ਧਿਆਇਨ ਤੁਧ ਤੂੰ ਰਖਣ ਵਾਲਿਆ। ਸਿਰ ਸਭਨਾ ਸਮਰੱਥ ਨਦਰ ਨਿਹਾਲਿਆ। ਸ਼ਲੋਕ ਮਹੱਲਾ ਪੰਜਵਾਂ। ਕਾਮ ਕ੍ਰੋਧ ਮਦ ਲੋਭ ਮੋਹ ਦੁਸ਼ਟ ਬਾਸਨਾ ਨਿਵਾਰ। ਰਾਖ ਲੇਹੁ ਪ੍ਰਭ ਆਪਣੈ ਨਾਨਕ ਸਦ ਬਲਿਹਾਰ। ਮਹੱਲਾ ਪੰਜਵਾਂ। ਖਾਂਦਿਆਂ ਖਾਂਦਿਆਂ ਮੋਹ ਕੱਠਾ, ਪਹਿਨੰਦਿਆਂ ਸਭ ਅੰਗ।
ਨਾਨਕ ਧ੍ਰਿਗ ਤਿਨਾ ਦਾ ਜੀਵਿਆ, ਜਿਨ ਸੱਚ ਨ ਲੱਗੋ ਰੰਗ। ਪਉੜੀ। ਜਿਉ ਜਿਉ ਤੇਰਾ ਹੁਕਮ ਤਿਵ ਤਿਵ ਹੋਵਣਾ, ਜਹ ਜਹ ਰਖੇ ਆਪ ਤਹ ਜਾਇ ਖੜੋਵਣਾ। ਨਾਮ ਤੇਰਾ ਕੈ ਰੰਗ ਦੁਰਮਤਿ ਧੋਵਣਾ। ਜਪ ਜਪ ਤੁਧ ਨਿਰੰਕਾਰ ਭਰਮ ਭਉ ਖੋਵਣਾ। ਜੋ ਤੇਰਾ ਰੰਗ ਰਤੇ ਸੇ ਜੋਨ ਨ ਜੋਵਣਾ। ਅੰਤਰ ਬਾਹਰ ਇਕ ਨੈਣ ਅਲੋਵਣਾ। ਜਿਨੀ ਪਛਾਤਾ ਹੁਕਮ ਤਿਨ ਕਦੇ ਨ ਰੋਵਣਾ। ਨਾਉ ਨਾਨਕ ਬਖਸ਼ੀਸ ਮਨ ਮਾਹਿ ਪਰੋਵਣਾ। ਸ਼ਲੋਕ ਮਹੱਲਾ ਪੰਜਵਾਂ। ਜੀਵੰਦਿਆਂ ਨਾ ਚੇਤਿਓ ਮੁਅਲ ਰਲੰਦੜੋ ਖਾਕ। ਨਾਨਕ ਦੁਨੀਆ ਸੰਗ ਗੁਦਾਰਿਆ ਸਾਕਤ ਮੂੜ ਨਪਾਕ। ਮਹੱਲਾ ਪੰਜਵਾਂ। ਜੀਵੰਦਿਆਂ ਹਰਿ ਚੇਤਿਆ ਮਰੰਦਿਆਂ ਹਰਿ ਰੰਗ। ਜਨਮ ਪਦਾਰਥ ਤਾਰਿਆ ਨਾਨਕ ਸਾਧੂ ਸੰਗ। ਪਉੜੀ। ਆਦਿ ਜੁਗਾਦਿ ਆਪ ਰਖਣ ਵਾਲਿਆ। ਸਚ ਨਾਮ ਕਰਤਾਰ ਸੱਚ ਪਸਾਰਿਆ। ਊਣਾ ਕਹੀ ਨ ਹੋਇ ਘਟੇ ਘਟ ਸਾਰਿਆ। ਮਿਹਰਵਾਨ ਸਮਰੱਥ ਆਪੇ ਹੀ ਘਾਲਿਆ। ਜਿਨ ਮਨ ਵੁਠਾ ਆਪ ਸੇ ਸਦਾ ਸੁਖਾਲਿਆ। ਆਪੇ ਰਚਨ ਰਚਾਈ ਆਪੇ ਹੀ ਪਾਲਿਆ। ਸਭ ਕਿਛ ਆਪੇ ਆਪ ਬੇਅੰਤ ਪਾਰਿਆ। ਗੁਰ ਪੂਰੇ ਕੀ ਟੇਕ ਨਾਨਕ ਸਮਾਲਿਆ। ਸ਼ਲੋਕ ਮਹੱਲਾ ਪੰਜਵਾਂ। ਆਦਿ ਮੱਧ ਅਰ ਅੰਤ ਪਰਮੇਸ਼ਰ ਰਖਿਆ। ਸਤਿਗੁਰ ਦਿੱਤਾ ਹਰਿ ਨਾਮ ਅੰਮ੍ਰਿਤ ਚਖਿਆ। ਸਾਧਾਂ ਸੰਗ ਅਪਾਰ ਅਨਦਿਨ ਹਰਿ ਗੁਣ ਰਵੈ। ਪਾਏ ਮਨੋਰਥ ਸਭ ਜੋਨੀ ਨਹਿ ਭਵੈ। ਸਭ ਕਿਛ ਕਰਤੇ ਹੱਥ ਕਾਰਨ ਜੋ ਕਰੈ। ਨਾਨਕ ਮੰਗੇ ਦਾਨ ਸੰਤਾ ਧੂਰ ਧਰੈ। ਮਹੱਲਾ ਪੰਜਵਾਂ। ਤਿਸਨੋ ਮਨ ਵਸਾਏ ਜਿਨ ਉਪਾਇਆ। ਜਿਨ ਜਨ ਧਿਆਇਆ ਖਸਮ ਤਿਨ ਸੁਖ ਪਾਇਆ। ਸਫਲ ਜਨਮ ਪਰਵਾਣ ਗੁਰਮੁਖ ਆਇਆ। ਹੁਕਮੈ ਬੁਝ ਨਿਹਾਲ ਖਸਮ ਫੁਰਮਾਇਆ। ਜਿਸ ਹੋਆ ਆਪ ਕਿਰਪਾਲ ਸੋ ਨਹਿ ਭਰਮਾਇਆ। ਜੋ ਜੋ ਦਿੱਤਾ ਖਸਮ ਸੋਈ ਸੁਖ ਪਾਇਆ। ਨਾਨਕ ਜਿਸੇ ਦਿਆਲ ਬੁਝਾਈ ਹੁਕਮ ਮਿੱਤ। ਜਿਸੇ ਭੁਲਾਏ ਆਪ ਮਰ ਮਰ ਜੰਮੈ ਨਿਤ।
ਪਉੜੀ। ਨਿੰਦਕ ਮਾਰੇ ਤਤਕਾਲ ਖਿਨ ਟਿਕਨ ਨ ਦਿੱਤੇ। ਪ੍ਰਭ ਦਾਸ ਕਾ ਦੁਖ ਨ ਖਾਵ ਸਕੇ ਫੜ ਜੋਨੀ ਜੁੱਤੇ। ਮੱਥੇ ਵਾਲ ਪਛਾੜਿਅਨ ਜਮ ਮਾਰਗ ਮੁੱਤੇ। ਦੁਖ ਲੱਗੈ ਬਿਲਲਾਣਿਆ ਨਰਕ ਘੋਰ ਸੁੱਤੇ। ਕੰਠ ਲਾਏ ਦਾਸ ਰਖਿਅਨ ਨਾਨਕ ਹਰਿ ਸੱਤੇ। ਸ਼ਲੋਕ ਮਹੱਲਾ ਪੰਜਵਾਂ। ਰਾਮ ਜਪੋ ਵਡਭਾਗੀ ਹੋ ਜਲ ਥਲ ਪੂਰਨ ਸੋਏ। ਨਾਨਕ ਨਾਮ ਧਿਆਇਐ ਬਿਘਨ ਨ ਲਾਗੈ ਕੋਇ। ਮਹੱਲਾ ਪੰਜਵਾਂ। ਕੋਟ ਬਿਘਨ ਤਿਸ ਲਾਗਤੇ ਜਿਸਨੋ ਵਿਸਰੈ ਨਾਉ। ਨਾਨਕ ਅਨਦਿਨ ਬਿਲਪਤੇ ਜਿਉ ਸੁੰਞੈ ਘਰ ਕਾਉ। ਪਉੜੀ। ਸਿਮਰ ਸਿਮਰ ਦਾਤਾਰ ਮਨੋਰਥ ਪੂਰਿਆ। ਇਛ ਪੁੰਨੀ ਮਨ ਆਸ ਗਏ ਵਿਸੂਰਿਆ। ਪਾਇਆ ਨਾਮ ਨਿਧਾਨ ਜਿਸਨੋ ਭਾਲਦਾ। ਜੋਤ ਮਿਲੀ ਸੰਗ ਜੋਤ ਰਹਿਆ ਘਾਲਦਾ। ਸੂਖ ਸਹਿਜ ਅਨੰਦ ਉਠੇ ਤਿਤ ਘਰ। ਆਵਣ ਜਾਣ ਰਹੇ ਜਨਮ ਨ ਤਹਾਂ ਮਰ। ਸਾਹਿਬ ਸੇਵਕ ਇਕ ਇਕ ਦ੍ਰਿਸ਼ਟਾਇਆ। ਗੁਰ ਪ੍ਰਸਾਦਿ ਨਾਨਕ ਸੱਚ ਸਮਾਇਆ। ਸੁਧ। ਰਾਗ ਗੂਜਰੀ ਭਗਤਾਂ ਕੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸ੍ਰੀ ਕਬੀਰ ਜੀਓ ਕਾ ਚਉਪਦਾ ਘਰ ਦੂਜਾ। ਚਾਰ ਪਾਂਵ ਦੁਇ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈਹੈ। ਊਠਤ ਬੈਠਤ ਠੇਗਾ ਪਰੈ ਤਬ ਕਤ ਮੂੰਡ ਲੁਕਈਹੈ। ਹਰ ਬਿਨ ਬੈਲ ਬਿਰਾਨੇ ਹੋਈਹੈ। ਫਾਟੇ ਨਾਕਨ ਟੂਟੇ ਕਾਂਧਨ ਕੋਦੋ ਕੋ ਪੁਸ ਖਈਹੈ। ਰਹਾਉ। ਸਾਰੋ ਦਿਨ ਡੋਲਤ ਬਨ ਮਹੀਆ ਅਜਹੁ ਨ ਪੇਟ ਘਈਹੈ। ਜਨ ਭਗਤਨ ਕੋ ਕਹੋ ਨ ਮਾਨੋ ਕੀਓ ਆਪਣੋ ਪਈਹੈ। ਸੁਖ ਦੁਖ ਸੁਖ ਕਰਤ ਮਹਾ ਭਰਮ ਬੂਡੋ ਅਨਿਕ ਜੋਨ ਭਰਮਈਹੈ। ਰਤਨ ਜਨਮ ਖੋਇਓ ਪ੍ਰਭ ਬਿਸਰਿਓ ਇਹ ਅਵਸਰ ਕਤ ਪਈਹੈ। ਭਰਮਤ ਫਿਰਤ ਤੇਲਕ ਕੇ ਕੱਪ ਜਿਉ ਕਾ ਗਤ ਬਿਨ ਰੈਨ ਬਹਈ ਹੈ। ਕਹਿਤ ਕਬੀਰ RAM ਨਾਮ ਬਿਨ ਮੂੜ ਤਨੈ ਪਛਤਈ ਹੈ। ਗੋਜਰੀ ਘਰ ਤੀਜਾ। ਮੁਸ ਮੁਸ ਰੋਵੈ ਕਬੀਰ ਕੀ ਮਾਈ, ਏ ਬਾਰਿਕ ਕੈਸੇ ਜੀਵੈ ਰਘੁਰਾਈ। ਤਨਨਾ ਬੁਨਨਾ ਸਭ ਤਜਿਓ ਹੈ ਕਬੀਰ, ਹਰਿ ਕਾ ਨਾਮ ਲਿਖ ਲਿਓ ਸਰੀਰ। ਰਹਾਉ। ਜਬ ਲਗ ਤਾਗਾ ਬਾਹੋ ਬੇਹੀ, ਤਬ ਲਗ ਬਿਸਰੈ RAM ਸਨੇਹੀ। ਹੋਸ਼ੀ ਮਤ ਮੇਰੀ ਜਾਤ ਜੁਲਾਹਾ, ਹਰਿ ਕਾ ਨਾਮ ਲਹਿਓ ਮੈਂ ਲਾਹਾ। ਕਹਿਤ ਕਬੀਰ ਸੁਨੋ ਮੇਰੀ ਮਾਈ, ਹਮਰਾ ਇਨ ਕਾ ਦਾਤਾ ਏਕ ਰਘੁਰਾਈ। ਗੋਜਰੀ ਸ੍ਰੀ ਨਾਮਦੇਵ ਜੀ ਕੇ ਪਦੇ। ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਜਿਉ ਰਾਜ ਦੇ ਤਾ ਕਵਣ ਬਡਾਈ, ਜਿਉ ਭੀਖ ਮੰਗਾਵੈ ਤਾਂ ਕਿਆ ਘਟ ਜਾਈ। ਤੂੰ ਹਰਿ ਭਜ ਮਨ ਮੇਰੇ ਪਦ ਨਿਰਬਾਣ, ਬਹੁਰ ਨ ਹੋਏ ਤੇਰਾ ਆਵਣ ਜਾਣ। ਰਹਾਉ। ਸਭ ਤੈ ਉਪਾਈ ਪਰਮ ਭਲਾਈ, ਜਿਸ ਤੂੰ ਦੇਵੈ ਤਿਸੈ ਬੁਝਾਈ। ਸਤਿਗੁਰ ਮਿਲੈ ਤਾ ਸੰਸਾ ਜਾਈ, ਕਿਸ ਹਉ ਪੂਜਉ ਦੂਜਾ ਨਦਰ ਨ ਆਈ। ਏਕੈ ਪਾਥਰ ਕੀਜੈ ਭਾਉ, ਦੂਜੇ ਪਾਥਰ ਧਰੀਏ ਪਾਉ। ਜੇ ਉਹ ਦੇਉ ਤਾਂ ਉਹ ਭੀ ਦੇਵਾ, ਕਹਿ ਨਾਮਦੇਉ ਹਮ ਹਰਿ ਕੀ ਸੇਵਾ। ਗੋਜਰੀ ਘਰ ਪਹਿਲਾ। ਮਲੇ ਨ ਲਾਛੈ ਪਾਰਮਲੋ, ਪਰਮਲਿਓ ਬੈਠੋ ਰੀ ਆਈ। ਆਵਤ ਕਿਨੈ ਨ ਪੇਖਿਓ ਕਵਣੈ ਜਾਣੇ ਰੀ ਬਾਈ। ਕੌਣ ਕਹੈ ਕਿਨ ਬੂਝੀਐ, ਰਮਈਆ ਕੁਲ ਰੀ ਬਾਈ। ਰਹਾਉ। ਜਿਉ ਆਕਾਸੇ ਪੰਖੀਅਲੋ, ਖੋਜ ਨਿਰਖਿਓ ਨ ਜਾਈ। ਜਿਉ ਜਲ ਮਾਝੈ ਮਾਛਲੋ, ਮਾਰਗ ਪੇਖਨੋ ਨ ਜਾਈ। ਜਿਉ ਆਕਾਸੇ ਘੜੂਅਲੋ, ਮਿਰਗ ਤ੍ਰਿਸ਼ਨਾ ਭਰਿਆ। ਨਾਮੇ ਚੇ ਸੁਆਮੀ ਬੀਠਲੋ, ਜਿਨ ਤੀਨੈ ਜਰਿਆ। ਗੋਜਰੀ ਸ੍ਰੀ ਰਵਿਦਾਸ ਜੀ ਕੇ ਪਦੇ। ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਦੂਧ ਤਾ ਬਛਰੈ ਥਨੋ ਬਿਟਾਰਿਓ, ਫੂਲ ਭੰਵਰ ਜਲ ਮੀਨ ਬਿਗਾਰਿਓ। ਮਾਈ ਗੋਬਿੰਦ ਪੂਜਾ ਕਹਾਂ ਲੈ ਚਰਾਵੋ, ਅਵਰ ਨ ਫੂਲ ਅਨੂਪ ਨ ਪਾਵੋ। ਰਹਾਉ। ਮੈਲਾਗਰ ਬੇਰੇ ਹੈ ਭੁਯੰਗਾ, ਬਿਖ ਅੰਮ੍ਰਿਤ ਬਸੈ ਇਕ ਸੰਗਾ। ਧੂਪ ਦੀਪ ਨੈਬੇਦੇ ਬਾਸਾ, ਕੈਸੇ ਪੂਜ ਕਰੇ ਤੇਰੀ ਦਾਸਾ। ਤਨ ਮਨ ਅਰਪੋ ਪੂਜ ਚਰਾਵੋ, ਗੁਰ ਪ੍ਰਸਾਦ ਨਿਰੰਜਨ ਪਾਵੋ। ਪੂਜਾ ਅਰਚਾ ਆਹੇ ਨ ਤੋਰੀ, ਕਹਿ ਰਵਿਦਾਸ ਕਵਣ ਗਤ ਮੋਰੀ। ਗੋਜਰੀ ਸ੍ਰੀ ਤਰਲੋਚਨ ਜੀਓ ਕੇ ਪਦੇ। ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਅੰਤਰ ਮਲ ਨਿਰਮਲ ਨਹੀਂ ਕੀਨਾ, ਬਾਹਰ ਭੇਖ ਉਦਾਸੀ। ਹਿਰਦੈ ਕਮਲ ਘਟ ਬ੍ਰਹਮ ਨ ਚੀਨਾ, ਕਾਹੇ ਭਇਆ ਸੰਨਿਆਸੀ। ਭਰਮੇ ਭੂਲੀ ਰੇ ਜੈ ਚੰਦਾ, ਨਹੀਂ ਨਹੀਂ ਚੀਨਿਆ ਪਰਮਾਨੰਦਾ। ਰਹਾਉ। ਘਰ ਘਰ ਖਾਇਆ ਪਿੰਡ ਵਧਾਇਆ, ਕਿੰਥਾ ਮੰਦਾ ਮਾਇਆ। ਭੂਮ ਮਸਾਨ ਕੀ ਭਸਮ ਲਗਾਈ, ਗੁਰ ਬਿਨ ਤਤ ਨ ਪਾਇਆ। ਕਾਇ ਜਪੋ ਰੇ ਕਾਇ ਤਪੋ ਰੇ, ਕਾਇ ਬਿਲੋਵੋ ਪਾਣੀ। ਲੱਖ 84 ਜਿਨ ਉਪਾਈ, ਸੋ ਸਿਮਰੋ ਨਿਰਬਾਣੀ। ਕਾਇ ਕਮੰਡਲ ਕਾਪੜੀਆਂ ਰੇ ਅਠ ਸਠ ਕਾਇ ਫਿਰਾਹੀ। ਬਦਤ ਤਰਲੋਚਨ ਸੁਨ ਰੇ ਪ੍ਰਾਨੀ, ਕੰਨ ਬਿਨ ਗਹੋ ਕੇ ਪਾਹੀ।